ਲਾਈਵ ਹੋਣ।
ਤੇ ਰਾਤ ਨੂੰ ਜਦੋਂ ਕੋਈ ਘਰੋਂ ਨਿਕਲਦਾ ਤਾਂ ਡਰ ਆਉਂਦਾ। ਹਾਲਾਤ ਪੰਜਾਬ ਦੇ ਇੰਨੇ ਵਿਗੜ ਗਏ ਆ, ਜਦੋਂ ਬੱਚੇ ਸ਼ਾਮ ਨੂੰ ਘਰੋਂ ਨਿਕਲਦੇ ਆ ਤੇ ਮਾਂ ਪਿਓ ਦਾ ਦਿਲ ਥਰਾ ਥਰਾ ਕਰਦਾ। ਜੇ ਸਹੀ ਹਿਸਾਬ ਕਿਤਾਬ ਲਾਓ ਤੇ ਇਹਨਾਂ ਦੇ ਮਹੀਨੇ ਚਾਰ ਹੀ ਰਹਿ ਗਏ, ਮਾਰਚ ਤੋਂ ਮਗਰੋਂ ਕਿਸੇ ਨੇ ਇਹਨਾਂ ਦੀ ਗੱਲ ਨਹੀਂ ਸੁਣਨੀ। ਅਫਸਰਾਂ ਨੇ ਆਪਦੀ ਮਰਜ਼ੀ ਤੇ ਉੱਤਰ ਆਉਣਾ, ਕਿਉਂਕਿ ਅਖੀਰਲੇ ਛੇ ਮਹੀਨੇ ਦਾ ਇਲੈਕਸ਼ਨ ਤੋਂ ਪਹਿਲਾਂ ਮਾਵਾਂ ਨੂੰ ਪੁੱਤ ਨਹੀਂ ਸਿਆਣਦੇ। ਐਮਐਲਏ ਜਦੋਂ ਕਿਸੇ ਪਿੰਡ ਆਉਂਦਾ, ਪਿੰਡ ਨੂੰ ਆਸ ਹੁੰਦੀ ਹੈ ਕਿ ਸਾਡਾ ਕੋਈ ਸਵਾਰੂਗਾ, ਸਾਡਾ ਕੋਈ ਕੰਮ ਕਰੂਗਾ, ਕਿਸੇ ਭਾਈਚਾਰੇ ਦੀ ਮਦਦ ਕਰੂਗਾ। ਕੀ ਕੀਤਾ ਦੱਸੋ? ਇਹ ਕਾਹਦੀ ਫੜੀ ਹੋਈ ਕਿ ਮੈਂ ਜੀ ਫਲਾਣੇ ਨੂੰ ਅੰਦਰ ਕਰਾ ਕੇ ਮੈਂ ਧੱਕੇ ਨਾਲ ਸਰਪੰਚ ਬਣਾ ਲਿਆ? ਦੱਸੋ ਇਹ ਕੀ ਗੱਲ ਹੋਈ? ਮੈਂ ਬੀਬੀਆਂ ਨੂੰ ਦੱਸਣ ਲੱਗਿਆ, ਵੱਡੀ ਇਲੈਕਸ਼ਨ ਤੋਂ ਪਹਿਲਾਂ ਹੋ ਸਕਦਾ ਛੇ ਮਹੀਨੇ ਤੁਹਾਨੂੰ ਗਿਆਰਾਂ ਗਿਆਰਾਂ ਸੌ ਰੁਪਈਆ ਵੀ ਦੇਣ ਆਪ ਵਾਲੇ, ਕਿਉਂਕਿ ਡਰਦੇ ਆ ਕਿ ਸਾਡੇ ਕੋਲ ਲੋਕਾਂ 'ਚ ਨਹੀਂ ਜਾਇਆ ਜਾਣਾ। ਪਰ ਮੈਨੂੰ ਇਹ ਦੱਸੋ, ਆਪਾਂ ਐ ਧੋਖੇ ਖਾਈ ਖਾਈ ਜਾਵਾਂਗੇ ਤੇ ਆਪਣਾ ਕੀ ਹੈ? ਬੀਬੀਆਂ ਨੇ ਸੋਚਿਆ, ਘਰੇ ਬਹਿ ਕੇ ਹਿਸਾਬ ਲਾ ਲਿਆ ਕਿ ਗਿਆਰਾਂ ਸੌ ਮੇਰਾ, ਗਿਆਰਾਂ ਸੌ ਧੀ ਦਾ, ਗਿਆਰਾਂ ਸੌ ਨੌ ਦਾ, ਤੇਤੀ ਸੌ ਪੱਕਾ ਹੀ। ਤੇ ਐ ਨਹੀਂ ਪਤਾ ਕਿ ਗਰੰਟੀ ਕੌਣ ਦਿੰਦਾ? ਭਗਵੰਤ ਮਾਨ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਬਾਕੀ ਹਿੱਸਿਆਂ ਵਾਂਗ Faridkot ਵਿੱਚ ਵੀ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਬੁਖਾਰ ਪੂਰੀ ਤਰ੍ਹਾਂ ਤੇਜ਼ ਹੋ ਰਿਹਾ ਹੈ ਤੇ Faridkot ਦੇ ਵਿੱਚ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਕਾਂਗਰਸ ਪਾਰਟੀ ਵੱਲੋਂ ਹਲਕੇ ਦੇ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ ਨੇ ਕਮਾਂਡ ਸੰਭਾਲ ਰੱਖੀ ਹੈ। ਉਹ ਹਰ ਰੋਜ਼ ਇੱਕ ਦਰਜਨ ਦੇ ਕਰੀਬ ਪਿੰਡਾਂ ਦੇ ਵਿੱਚ ਸਵੇਰ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ ਜਾਂਦੇ ਆ ਤੇ ਲਗਾਤਾਰ ਪਿੰਡਾਂ ਦੇ ਵਿੱਚ ਰਹਿੰਦੇ ਆ। ਪਿੰਡਾਂ ਦੇ ਵਿੱਚ ਉਹਨਾਂ ਦਾ ਜਿਹੜਾ ਭਾਸ਼ਣ ਆ ਉਹ ਪੂਰੀ ਤਰ੍ਹਾਂ ਕੇਂਦਰਿਤ ਹੁੰਦਾ ਹੈ ਆਉਣ ਵਾਲੀਆਂ ਸਤਾਈ ਦੀਆਂ ਚੋਣਾਂ ਨੂੰ ਲੈ ਕੇ। ਉਹ ਆਪਣੇ ਭਾਸ਼ਣ ਦੌਰਾਨ ਲੋਕਾਂ ਨੂੰ ਇੱਥੋਂ ਤੱਕ ਦੱਸਦੇ ਆ ਕਿ ਇਹਨਾਂ ਦੀ ਸਰਕਾਰ ਦੇ ਮੁਸ਼ਕਲ ਨਾਲ ਚਾਰ ਮਹੀਨੇ ਬਚੇ ਆ ਤੇ ਮਾਰਚ ਤੋਂ ਬਾਅਦ ਅਫਸਰਾਂ ਨੇ ਇਹਨਾਂ ਦੀ ਨਹੀਂ ਸੁਣਨੀ। ਉਹ ਪਿੰਡਾਂ ਦੇ ਵਿੱਚ ਜਾ ਕੇ ਦੱਸਦੇ ਆ ਕਿ ਚੋਣਾਂ ਤੋਂ ਛੇ ਮਹੀਨੇ ਪਹਿਲਾਂ ਤਾਂ ਪੁੱਤਾਂ ਨੂੰ ਮਾਵਾਂ ਨਹੀਂ ਸਿਆਣਦੀਆਂ। ਆਓ ਸੁਣਾਉਂਦੇ ਆ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਪਿੰਡ ਮਚਾਕੀ ਕਲਾਂ ਵਿਖੇ ਲੋਕਾਂ ਨੂੰ ਸੰਬੋਧਨ ਕਰਦਿਆਂ ਕੁਸ਼ਲਦੀਪ ਸਿੰਘ ਢਿੱਲੋਂ ਨੇ ਕੀ ਕਿਹਾ।
ਇਹਨਾਂ ਦਿਨਾਂ 'ਚ ਅਗਲੇ ਸਾਲ ਵੱਡੀ ਇਲੈਕਸ਼ਨ ਅੱਵਲ ਤਾਂ ਹੋ ਜਾਣੀ ਹੈ, ਨਹੀਂ ਤਾਂ ਪੂਰੇ ਜ਼ੋਰਾਂ 'ਚ ਹੋਊਗੀ। ਜੇ ਸਹੀ ਹਿਸਾਬ ਕਿਤਾਬ ਲਾਓ ਤੇ ਇਹਨਾਂ ਦੇ ਮਹੀਨੇ ਚਾਰ ਹੀ ਰਹਿ ਗਏ, ਮਾਰਚ ਤੋਂ ਮਗਰੋਂ ਕਿਸੇ ਨੇ ਇਹਨਾਂ ਦੀ ਗੱਲ ਨਹੀਂ ਸੁਣਨੀ।
ਅਫਸਰਾਂ ਨੇ ਆਪਦੀ ਮਰਜ਼ੀ ਤੇ ਉਤਰ ਆਉਣਾ, ਕਿਉਂਕਿ ਅਖੀਰਲੇ ਛੇ ਮਹੀਨੇ ਦਾ ਇਲੈਕਸ਼ਨ ਤੋਂ ਪਹਿਲਾਂ ਮਾਵਾਂ ਨੂੰ ਪੁੱਤ ਨਹੀਂ ਸਿਆਣਦੇ, ਤੇ ਇਹਨਾਂ ਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਦੋ ਹਜ਼ਾਰ ਬਾਈ ਚ। ਨਵਾਂ ਲਫ਼ਜ਼ ਕੱਢਿਆ ਸੀ ਕਿ ਅਸੀਂ ਗਰੰਟੀ ਦਿੰਨੇ। ਕੇਜਰੀਵਾਲ ਕਹਿੰਦਾ ਹੁੰਦਾ ਸੀ ਤੇ ਨਾਲੇ ਭਗਵੰਤ ਮਾਨ, ਸਾਡੀ ਗਰੰਟੀ, ਗਰੀਬਾਂ ਨੂੰ ਆਹ ਗਰੰਟੀ, ਮੁਲਾਜ਼ਮਾਂ ਨੂੰ ਆਹ ਗਰੰਟੀ, ਜ਼ਿਮੀਂਦਾਰਾਂ ਨੂੰ ਆਹ ਗਰੰਟੀ। ਤੇ ਉਹ ਗਰੰਟੀਆਂ ਚੋਂ ਨਿਕਲਿਆ ਕੀ? ਕਿਸੇ ਵੀ ਵਰਗ ਨਾਲ ਇੱਕ ਵੀ ਕੀਤਾ ਵਾਅਦਾ ਨਹੀਂ ਪੂਰਾ ਕੀਤਾ ਉਹਨਾਂ ਨੇ, ਇੱਕ ਵੀ ਕੀਤਾ ਵਾਅਦਾ ਕਿਸੇ ਵੀ ਵਰਗ ਨਾਲ, ਨਾ ਗਰੀਬ ਭਰਾਵਾਂ ਨਾਲ, ਨਾ ਕਿਸਾਨ ਵੀਰਾਂ ਨਾਲ, ਤੇ ਨਾ ਮੁਲਾਜ਼ਮਾਂ ਨਾਲ, ਨਾ ਦੁਕਾਨਦਾਰਾਂ ਨਾਲ, ਨਾ ਵਪਾਰੀਆਂ ਨਾਲ। ਹਰੇਕ ਨਾਲ ਧੋਖਾ ਕੀਤਾ। ਉਲਟਾ ਕੰਮ ਤਾਂ ਕੀ ਕਰਨੇ ਸੀ, ਵਾਅਦੇ ਤਾਂ ਪੂਰੇ ਕੀ ਕਰਨੇ ਸੀ, ਜਿਹੜੀਆਂ ਸਹੂਲਤਾਂ ਅਸੀਂ ਪਹਿਲਾਂ ਦਿੱਤੀਆਂ ਸੀ ਉਹ ਵੀ ਸਾਰੀਆਂ ਬੰਦ ਕਰ ਦਿੱਤੀਆਂ। ਕਣਕ ਦਾ ਦੇਖ ਲਓ ਕੀ ਹਾਲ ਹੈ, ਜਿਹੜੀ ਅਸੀਂ ਦਿੰਦੇ ਸੀ, ਕਿੰਨੀ ਘਟਾਤੀ, ਟਾਈਮ ਸਿਰ ਆਉਂਦੀ ਨਹੀਂ, ਨਾ ਪੈਨਸ਼ਨਾਂ ਬਜ਼ੁਰਗਾਂ ਦੀਆਂ, ਨਾ ਸ਼ਗਨ ਸਕੀਮ ਟਾਈਮ ਸਿਰ। ਕਿਸਾਨਾਂ ਨਾਲ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਉਲਟਾ ਜਿੰਨੀ ਸਖਤੀ ਕਿਸਾਨਾਂ ਤੇ ਹੋਈ ਹੈ ਕਦੀ ਨਹੀਂ ਹੋਈ। ਮੁਲਾਜ਼ਮਾਂ ਨੇ ਇਹਨਾਂ ਦੀ ਬੜੀ ਮਦਦ ਕੀਤੀ ਸੀ, ਅੱਜ ਮੁਲਾਜ਼ਮਾਂ ਨੂੰ ਪੁੱਛ ਲਓ ਹਰੇਕ ਮਹਿਕਮੇ ਨੂੰ ਕੀ ਹਾਲਾਤ ਨੇ, ਕੀ ਬੋਲਦੇ ਇਹਨਾਂ ਬਾਰੇ, ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ। ਉਲਟਾ ਅੱਜ ਨਸ਼ੇ ਦਾ ਹਾਲ ਦੇਖ ਲਓ ਕੀ ਹੈ। ਤੇ ਰਾਤ ਨੂੰ ਜਦੋਂ ਕੋਈ ਘਰੋਂ ਨਿਕਲਦਾ ਤਾਂ ਡਰ ਆਉਂਦਾ। ਹਾਲਾਤ ਪੰਜਾਬ ਦੇ ਇੰਨੇ ਵਿਗੜ ਗਏ ਆ, ਜਦੋਂ ਬੱਚੇ ਸ਼ਾਮ ਨੂੰ ਘਰੋਂ ਨਿਕਲਦੇ ਆ ਤੇ ਮਾਂ ਪਿਓ ਦਾ ਦਿਲ ਥਰਾ ਥਰਾ ਕਰਦਾ। ਇਹਨਾਂ ਨੇ ਸਵਾਰਨਾ ਤਾਂ ਕੀ ਸੀ, ਪੰਜਾਬ ਦਾ ਮਾਹੌਲ ਖਰਾਬ ਕਰ ਦਿੱਤਾ, ਪੰਜਾਬ ਦੇ ਹਾਲਾਤ ਖਰਾਬ ਕਰ ਦਿੱਤੇ। ਤੁਸੀਂ ਕਾਹਦੇ ਵਾਸਤੇ ਚੋਣ ਕਰਦੇ ਹੋ? ਤੁਸੀਂ ਚੋਣ ਕਰਦੇ ਹੋ ਕਿ ਪਿੰਡ ਦੀ ਡਿਵੈਲਪਮੈਂਟ ਹੋਵੇ, ਕੰਮ ਹੋਣ। ਚਲੋ ਸਰਪੰਚ ਬਣਾ ਲਿਆ, ਦੱਸੋ ਕੀ ਪਿੰਡ ਨੂੰ ਗ੍ਰਾਂਟ ਦਿੱਤੀ, ਕੀ ਪਿੰਡ ਦਾ ਕੀਤਾ, ਜਿਹੜੇ ਰਹਿੰਦੇ ਕੰਮ ਹੈ ਕੀ ਕੀਤੇ? ਉਲਟਾ ਜਿਹੜੇ ਮਨਰੇਗਾ ਸੀ ਚਲਾਉਂਦੇ ਸੀ, ਬੰਦ ਨਹੀਂ ਹੋਣ ਦਿੰਦੇ ਸੀ, ਤਾਂ ਕਿ ਹਰੇਕ ਘਰ ਨੂੰ ਪੈਸੇ ਮਿਲ ਸਕਣ, ਸਹੂਲਤ ਮਿਲ ਸਕੇ।
ਮਨਰੇਗਾ ਹੀ ਨਹੀਂ ਚੱਲਦੀ ਇਹਨਾਂ ਤੋਂ, ਸਾਰੇ ਸੈਂਟਰ ਦੇ ਪੈਸੇ ਹੈ, ਇਹਨਾਂ ਨੇ ਪਾਉਣਾ ਕੁਝ ਨਹੀਂ, ਫਿਰ ਨਹੀਂ ਇਹਨਾਂ ਤੋਂ ਕੰਮ ਹੁੰਦਾ। ਸੋ ਇਸ ਕਰਕੇ ਬੇਨਤੀ ਹੈ ਕਿ ਇਹਨਾਂ ਨੂੰ ਆਪਾਂ ਬਹੁਤ ਚੰਗੀ ਤਰ੍ਹਾਂ ਦੇਖ ਲਿਆ। ਹਾਂ, ਚੁਟਕਲੇ ਜਿੰਨੇ ਮਰਜ਼ੀ ਸੁਣੀ ਜਾਓ, ਗੱਲਾਂ ਜਿੰਨੀਆਂ ਮਰਜ਼ੀ ਸੁਣੀ ਜਾਓ, ਕੰਮ ਕੋਈ ਨਹੀਂ। ਸਿਆਣੇ ਕਹਿੰਦੇ ਆ, ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਜਿਨ੍ਹਾਂ ਨੂੰ ਗੱਲਾਂ ਕਰਨ ਦਾ ਸ਼ੌਕ ਹੋਵੇ, ਸਿਰਫ ਗੱਲਾਂ ਹੀ ਸੁਣਾ ਸਕਦੇ, ਤੇ ਜਿਹੜੇ ਕੰਮ ਕਰਨ ਵਾਲੇ ਉਹ ਕੰਮ ਕਰਕੇ ਦਿਖਾ ਸਕਦੇ। ਗੱਲਾਂ ਨਾਲ ਕੰਮ ਨਹੀਂ ਹੁੰਦੇ, ਕੰਮ ਕਰਕੇ ਦਿਖਾਉਣੇ ਪੈਂਦੇ। ਤੁਹਾਡੇ ਪਿੰਡ ਤੁਸੀਂ ਮੌਕਾ ਦਿੱਤਾ ਗੁਰਸ਼ਵਿੰਦਰ ਨੂੰ, ਇਹਨੇ ਕੰਮ ਕਰਕੇ ਦਿਖਾਏ, ਤੁਹਾਡੇ ਸਾਹਮਣੇ ਬੋਲਦੇ। ਮੈਂ ਬੀਬੀਆਂ ਨੂੰ ਦੱਸਣ ਲੱਗਿਆ, ਵੱਡੀ ਇਲੈਕਸ਼ਨ ਤੋਂ ਪਹਿਲਾਂ ਹੋ ਸਕਦਾ ਛੇ ਮਹੀਨੇ ਤੁਹਾਨੂੰ ਗਿਆਰਾਂ ਗਿਆਰਾਂ ਸੌ ਰੁਪਈਆ ਵੀ ਦੇਣ ਆਪ ਵਾਲੇ, ਕਿਉਂਕਿ ਡਰਦੇ ਆ ਕਿ ਸਾਡੇ ਕੋਲ ਲੋਕਾਂ 'ਚ ਨਹੀਂ ਜਾਇਆ ਜਾਣਾ। ਪਰ ਮੈਨੂੰ ਇਹ ਦੱਸੋ, ਆਪਾਂ ਐ ਧੋਖੇ ਖਾਈ ਖਾਈ ਜਾਵਾਂਗੇ ਤੇ ਆਪਣਾ ਕੀ ਹੈ? ਪੰਜ ਸਾਲ ਵਾਸਤੇ ਸਰਕਾਰ ਬਣਾਉਨੇ ਹੋ, ਸਾਢੇ ਚਾਰ ਸਾਲ ਤੁਹਾਡੀ ਕੋਈ ਗੱਲ ਨਾ ਸੁਣੇ, ਕੋਈ ਕੰਮ ਨਾ ਕਰੇ, ਤੰਗ ਕਰਦੇ, ਤੇ ਅਖੀਰ ਚ ਮਾੜਾ ਜਿਹਾ ਲਾਲਚ ਦੇ ਕੇ ਤੇ ਫਿਰ ਤੇ ਠੱਗੀ ਮਾਰਨ ਵਾਲੀ ਗੱਲ ਹੀ ਹੋਈ, ਫਿਰ ਤਾਂ ਕੋਈ ਜ਼ੁਬਾਨ ਵਾਲੀ ਗੱਲ ਤਾਂ ਨਾ ਹੋਈ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਗੱਲਾਂ ਚ ਆਉਣਾ, ਇਹੋ ਜਿਹੀਆਂ ਸ਼ਰਾਰਤਬਾਜ਼ੀਆਂ ਚ ਆਉਣਾ, ਇਹ ਤੋਂ ਹੁਣ ਗੁਰੇਜ਼ ਕਰਿਆ ਕਰੋ। ਆਪਾਂ ਬਥੇਰੇ ਠੱਗੇ ਗਏ। ਪਿਛਲੀ ਵਾਰੀ ਤੁਸੀਂ ਤਾਂ ਬਹੁਤ ਹਿੰਮਤ ਕੀਤੀ, ਬੜੇ ਪਿੰਡਾਂ ਵਿੱਚ ਬੀਬੀਆਂ ਨੇ ਸੋਚਿਆ ਘਰੇ ਬਹਿ ਕੇ ਹਿਸਾਬ ਲਾ ਲਿਆ ਕਿ ਗਿਆਰਾਂ ਸੌ ਮੇਰਾ, ਗਿਆਰਾਂ ਸੌ ਧੀ ਦਾ, ਗਿਆਰਾਂ ਸੌ ਨੌ ਦਾ, ਤੇਤੀ ਸੌ ਪੱਕਾ ਹੀ। ਤੇ ਐ ਨਹੀਂ ਪਤਾ ਕਿ ਗਰੰਟੀ ਕੌਣ ਦਿੰਦਾ, ਭਗਵੰਤ ਮਾਨ। ਜਿਹੜੇ ਬੰਦਿਆਂ ਨੇ ਸਾਰੀ ਜ਼ਿੰਦਗੀ ਚੁਟਕਲੇ ਸੁਣਾ ਸੁਣਾ ਪੈਸੇ ਕਮਾਏ ਹੋਣ, ਅੱਗੇ ਮੈਂ ਗੱਲ ਨਹੀਂ ਕਹਿਣਾ ਚਾਹੁੰਦਾ ਮੈਂ ਕਿਸੇ ਬਾਰੇ ਕਦੀ, ਤੁਸੀਂ ਦੇਖਿਆ ਜਿੰਨੀ ਵਾਰੀ ਮੈਂ ਤੁਹਾਡੇ ਪਿੰਡ ਆਉਂਦਾ, ਮੈਂ ਕਦੀ ਕਿਸੇ ਬਾਰੇ ਵਾਧੂ ਘਾਟੂ ਗੱਲ ਨਹੀਂ ਕਰਦਾ। ਆ ਜਿਹੜੇ ਗੁਰਸ਼ਿੰਦਰ ਸੁਣਾ ਰਿਹਾ ਸੀ ਕਿ ਐਮਐਲਏ ਆ ਕੁਝ ਬੋਲ ਕੇ ਗਿਆ, ਐਮਐਲਏ ਨੂੰ ਪੁੱਛ ਲਿਓ ਕਿ ਲੋਕਾਂ ਨੇ ਤੈਨੂੰ ਬਣਾਇਆ, ਤੂੰ ਕੀ ਕੀਤਾ ਇਲਾਕੇ ਦਾ? ਐਮਐਲਏ ਜਦੋਂ ਕਿਸੇ ਪਿੰਡ ਆਉਂਦਾ, ਪਿੰਡ ਨੂੰ ਆਸ ਹੁੰਦੀ ਹੈ ਕਿ ਸਾਡਾ ਕੋਈ ਸਵਾਰੂਗਾ, ਸਾਡਾ ਕੋਈ ਕੰਮ ਕਰੂਗਾ, ਕਿਸੇ ਭਾਈਚਾਰੇ ਦੀ ਮਦਦ ਕਰੂਗਾ। ਕੀ ਕੀਤਾ ਦੱਸੋ? ਇਹ ਕਾਹਦੀ ਫੜੀ ਹੋਈ ਕਿ ਮੈਂ ਜੀ ਫਲਾਣੇ ਨੂੰ ਅੰਦਰ ਕਰਾ ਕੇ ਮੈਂ ਧੱਕੇ ਨਾਲ ਸਰਪੰਚ ਬਣਾ ਲਿਆ? ਦੱਸੋ ਇਹ ਕੀ ਗੱਲ ਹੋਈ? ਇਹ ਕਿੱਡੀ ਕੋਈ ਸ਼ੇਖੀ ਵਾਲੀ ਗੱਲ ਹੈ?
ਇਹ ਦੱਸੋ ਕਿ ਤੁਸੀਂ ਕੀਤਾ ਕੀ ਹੈ ਲੋਕਾਂ ਦਾ? ਇਹ ਦੱਸੋ ਤੁਸੀਂ ਗਰੀਬਾਂ ਦਾ ਕੀ ਕੀਤਾ, ਮਨਰੇਗਾ ਦਾ ਕੀ ਕੀਤਾ, ਜ਼ਿਮੀਂਦਾਰਾਂ ਦਾ ਕੀ ਕੀਤਾ? ਇਹ ਦੱਸੋ ਕੋਈ ਸੜਕ ਬਣਾਈ ਹੈ? ਇਹ ਦੱਸੋ ਪਿੰਡ ਦਾ ਕੋਈ ਸਵਾਰਿਆ, ਕੋਈ ਮੁਲਾਜ਼ਮਾਂ ਦਾ ਕੁਝ ਕੀਤਾ, ਦੁਕਾਨਦਾਰਾਂ ਦਾ ਕੀਤਾ? ਤੇ ਰਾਤ।